ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਸਮੇਂ ਅਨੰਦਪੁਰ ਸਾਹਿਬ ਵਿਖੇ ਸਨ, ਸਾਧ ਸੰਗਤ, ਬੇਅੰਤ ਸੰਗਤਾਂ ਸਤਿਗੁਰਾਂ ਦੇ ਕੋਲ ਇਕੱਤਰ ਹੋਈਆਂ। ਇੱਥੇ ਇੱਕ ਚੋਰ ਵੀ ਆ ਗਿਆ। ਉਸ ਚੋਰ ਨੇ ਇੱਛਾ ਕੀਤੀ ਕਿ ਹੇ ਸਤਿਗੁਰੂ ਮਹਾਰਾਜ ਜੀ, ਮੈਨੂੰ ਤਿੰਨ ਚੋਰੀਆਂ ਕਰਨ ਦਾ ਮੌਕਾ ਦੇ ਦਿਓ, ਮੈਂ ਚੋਰੀ ਕਰਾਂ, ਤਿੰਨ ਚੋਰੀਆਂ ਮੇਰੀਆਂ ਪੂਰੀਆਂ ਹੋ ਜਾਣ। ਤਾਂ ਉਸ ਸਮੇਂ ਜਦੋਂ ਇਸ ਨੇ ਚੋਰੀ ਕੀਤੀ, ਉਹ ਸਿੱਖ ਸੰਗਤਾਂ ਗੁਰੂ ਮਹਾਰਾਜ ਦੇ ਕੋਲ ਆ ਕਰਕੇ ਸ਼ਿਕਾਇਤ ਕਰਦੀਆਂ ਨੇ, ਤਿੰਨ ਇਹਨੇ ਚੋਰੀਆਂ ਕੀਤੀਆਂ, ਕਿਸੇ ਨੂੰ ਪਤਾ ਨਾ ਲੱਗਿਆ, ਪਰ ਮਨ ਅੰਦਰ ਲਾਲਚ ਆ ਗਿਆ ਵੀ ਅੱਜ ਇੰਨਾ ਧਨ ਚੁਰਾ ਲਿਆ, ਮੌਕਾ ਹੈ, ਵਾਰ-ਵਾਰ ਮੌਕਾ ਨਹੀਂ ਮਿਲਣਾ, ਚੌਥੀ ਚੋਰੀ ਕਰ ਲਈ। ਗੁਰਸਿੱਖਾਂ ਨੇ ਸਤਿਗੁਰਾਂ ਕੋਲ ਜਾ ਕੇ ਸ਼ਿਕਾਇਤ ਕੀਤੀ, ਮਹਾਰਾਜ, ਚੋਰ ਬਹੁਤ ਆ ਗਏ। ਸਤਿਗੁਰੂ ਕਹਿੰਦੇ, ਭਾਈ, ਚੋਰ ਬਹੁਤੇ ਨਹੀਂ, ਇੱਕ ਹੀ ਹੈ। ਉਹਦੇ ਇਹੋ ਜਿਹੇ ਕੱਪੜੇ ਪਾਏ ਨੇ, ਫਲਾਨੇ ਥਾਂ ਤੇ ਫਿਰਦਾ ਹੈ। ਗੁਰਸਿੱਖਾਂ ਨੂੰ ਭੇਜਿਆ, ਫੜ ਕੇ ਲਿਆਓ। ਉਹ ਸਿੰਘ ਗਏ, ਉਹਨਾਂ ਨੇ ਪਛਾਣ ਕੇ ਫੜ ਕੇ ਲਿਆਂਦਾ ਤੇ ਸਤਿਗੁਰੂ ਜੀ ਕਹਿਣ ਲੱਗੇ, ਭਲਿਆ, ਪਹਿਲਾਂ ਤਾਂ ਤੂੰ ਇੱਛਾ ਗਲਤ ਕੀਤੀ, ਸੁੱਖ ਨਾ ਸੁੱਖੀ ਵੀ ਮੈਨੂੰ ਚੋਰੀ ਕਰਨ ਦਾ ਮੌਕਾ ਮਿਲਿਆ, ਤਿੰਨ ਚੋਰੀਆਂ ਮੈਂ ਕਰ ਲਵਾਂ, ਕਿਸੇ ਨੂੰ ਪਤਾ ਨਾ ਲੱਗੇ, ਪਰ ਤੇਰੇ ਅੰਦਰ ਸੰਤੋਖ ਨਹੀਂ ਰਿਹਾ। ਤੂੰ ਚੌਥੀ ਚੋਰੀ ਕੀਤੀ ਹੈ। ਚੋਰੀ ਕਰਨਾ ਬਹੁਤ ਮਾੜਾ ਹੈ। ਤੂੰ ਮਾੜੀ ਇੱਛਾ ਗੁਰੂ ਘਰ ਆ ਕੇ ਗੁਰੂ ਦੇ ਦਰ ਤੋਂ ਮੰਗਣਾ ਕੀਤੀ ਹੈ, ਪਰ ਤੇਰੇ ਅੰਦਰ ਸਬਰ ਨਹੀਂ ਰਿਹਾ। ਤਾਂ ਉਸ ਸਮੇਂ ਸਤਿਗੁਰੂ ਮਹਾਰਾਜ ਨੇ ਉਹਦੇ ਕੋਲੋਂ ਸਾਰਾ ਧਨ ਕਢਾਇਆ, ਉਹਨਾਂ ਸਿੱਖਾਂ ਨੂੰ ਦਿੱਤਾ ਜਿਨ੍ਹਾਂ ਦੀਆਂ ਚੋਰੀਆਂ ਹੋਈਆਂ ਸਨ, ਤੇ ਸਤਿਗੁਰਾਂ ਨੇ ਕਿਹਾ, ਭਾਈ, ਇਹਨੂੰ ਕੁੱਟ ਕਰਕੇ ਬਾਹਰ ਕੱਢ ਦਿਓ। ਇਸ ਤਰ੍ਹਾਂ ਜੇ ਕੋਈ ਮਾੜੀ ਇੱਛਾ ਗੁਰੂ ਘਰ ਵਿੱਚ ਲੈ ਕੇ ਆਉਂਦਾ, ਫਿਰ ਉਹਨੂੰ ਉਹੋ ਜਿਹਾ ਫਲ ਮਿਲ ਜਾਂਦਾ। ਇੱਛਾ ਤਾਂ ਪੂਰੀ ਹੋ ਜਾਂਦੀ ਹੈ, ਪਰ ਉਹਦਾ ਫਲ ਉਹੋ ਜਿਹਾ ਹੁੰਦਾ ਹੈ, ਸਾਧ ਸੰਗਤ।